ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਲਈ ਅਸੀਂ ਹਲਦੀ ਦੇ ਪਾਣੀ ਦੇ ਨਾਲ ਕੀਤਾ ਜਾਣ ਵਾਲਾ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਜੇਕਰ ਤੁਸੀਂ ਇਸ ਉਪਾਅ ਨੂੰ 8 ਮਈ 2025 ਨੂੰ ਵਿਸਾਖ ਦੀ ਇਕਾਦਸ਼ੀ ਤੇ ਇਹ ਉਪਾਅ ਕਰ ਲੈਂਦੇ ਹੋ ਨਾ, ਤੇ ਤੁਹਾਡਾ ਇਹ ਉਪਾਅ ਹੈ ਜਿਹੜਾ ਤੁਹਾਡੇ ਘਰ ਦੀ ਸਾਰੀ ਗਰੀਬੀ ਨੂੰ ਦੂਰ ਕਰ ਦੇਵੇਗਾ ਤੇ ਤੁਹਾਨੂੰ ਕਰੋੜਪਤੀ ਬਣਨ ਤੋਂ ਕੋਈ ਵੀ ਰੋਕ ਨਹੀਂ ਸਕਦਾ। ਤੇ ਇਸੇ ਤਰ੍ਹਾਂ ਜਿਵੇਂ ਕਿ ਆਪਾਂ ਸਾਰੇ ਹੀ ਭੈਣ ਭਰਾ ਜਾਣਦੇ ਹਾਂ ਕਿ ਵਿਸਾਖ ਦਾ ਮਹੀਨਾ ਚੱਲ ਰਿਹਾ ਹੈ ਤੇ ਵਿਸਾਖ ਦੇ ਮਹੀਨੇ ਨੂੰ ਮੱਧ ਮਾਸ ਦੇ ਮਹੀਨੇ ਦੇ ਨਾਲ ਵੀ ਜਾਣਿਆ ਜਾਂਦਾ ਹੈ। ਕਹਿਣ ਦਾ ਭਾਵ ਕਿ ਸ਼੍ਰੀ ਹਰੀ ਵਿਸ਼ਨੂੰ ਜੀ ਨੂੰ ਵਿਸਾਖ ਦਾ ਮਹੀਨਾ ਹੈ ਜੋ ਉਹ ਬਹੁਤ ਹੀ ਜ਼ਿਆਦਾ ਪਿਆਰਾ ਹੁੰਦਾ ਹੈ। ਤੇ ਜੇਕਰ ਤੁਸੀਂ ਇਸ ਉਪਾਅ ਨੂੰ ਕਰਦੇ ਹੋ 8 ਮਈ 2025 ਦੇ ਦਿਨ ਵਿਸਾਖ ਦੇ ਮਹੀਨੇ ਦੇ ਵਿੱਚ, ਤੇ ਇਹ ਸਿਰਫ ਤੁਹਾਡਾ ਹੀ ਭਾਗ ਨਹੀਂ ਚਮਕਾਉਂਦਾ, ਤੁਹਾਡੇ ਭਾਗ ਦੇ ਨਾਲ ਨਾਲ ਆਉਣ ਵਾਲੀਆਂ ਤੁਹਾਡੀਆਂ 7 ਪੀੜ੍ਹੀਆਂ ਦੀ ਕਿਸਮਤ ਵੀ ਚਮਕਾਵੇਗਾ। ਬਸ ਇਸ ਦਿਨ ਤੁਸੀਂ ਆਪਣੇ ਘਰ ਦੇ ਵਿੱਚ ਹਲਦੀ ਦਾ ਪਾਣੀ ਪਾ ਕੇ ਇੱਕ ਛੋਟਾ ਜਿਹਾ ਉਪਾਅ ਕਰ ਦੇਣਾ ਹੈ। ਤੁਸੀਂ ਇਹ ਸਮਝ ਸਕਦੇ ਹੋ ਕਿ ਜੇਕਰ ਤੁਸੀਂ ਇਹ ਉਪਾਅ ਕਰ ਰਹੇ ਹੋ ਤਾਂ ਇਹ ਉਪਾਅ ਕਰਨ ਦੇ ਨਾਲ ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਵੀ ਨੈਗੇਟਿਵ ਐਨਰਜੀ ਹੈ, ਤੁਹਾਡੇ ਘਰ ਨੂੰ ਜਾਂ ਕਾਰੋਬਾਰ ਵਪਾਰ ਨੂੰ ਕਿਸੇ ਦੀ ਬੁਰੀ ਨਜ਼ਰ ਲੱਗ ਗਈ, ਅਚਾਨਕ ਹੀ ਤੁਹਾਡੇ ਘਰ ਦੇ ਵਿੱਚ ਪੈਸਾ ਆਉਣਾ ਬੰਦ ਹੋ ਗਿਆ ਤੇ ਜਾਂ ਫਿਰ ਇਸ ਦੇ ਨਾਲ ਨਾਲ ਕਰਜ਼ੇ ਵਰਗੀਆਂ ਸਮੱਸਿਆ ਦੇ ਵਿੱਚ ਤੁਸੀਂ ਫਸ ਚੁੱਕੇ ਹੋ, ਜੇਕਰ ਤੁਹਾਨੂੰ ਇਸ ਤਰ੍ਹਾਂ ਦੀਆਂ ਪ੍ਰੋਬਲਮ ਤੇ ਮੁਸ਼ਕਲਾਂ ਫੇਸ ਕਰਨੀਆਂ ਪੈਂਦੀਆਂ ਨੇ ਤੇ ਜਾਂ ਫਿਰ ਤੁਹਾਡੇ ਘਰ ਦੇ ਵਿੱਚ ਕਲੇਸ਼, ਲੜਾਈ ਝਗੜੇ ਬਹੁਤ ਜ਼ਿਆਦਾ ਰਹਿੰਦੇ ਨੇ, ਕੋਈ ਨਾ ਕੋਈ ਤੁਹਾਡੇ ਘਰ ਦੇ ਵਿੱਚ ਅਜਿਹਾ ਵਿਅਕਤੀ ਹੁੰਦਾ ਹੈ ਜੋ ਬਹੁਤ ਸਾਰੇ ਬਿਨਾਂ ਮਤਲਬ ਦੇ, ਬਿਨਾਂ ਗੱਲ ਦੇ ਹੀ ਲੜਾਈ ਝਗੜੇ ਕਰਦਾ ਰਹਿੰਦਾ ਹੈ, ਤਾਂ ਤੁਸੀਂ ਕੀ ਕਰਨਾ ਹੈ, ਸਿਰਫ ਇਹ ਇੱਕ ਉਪਾਅ ਕਰਨਾ ਹੈ ਤੇ ਇਹ ਇੱਕ ਉਪਾਅ ਕਰਨ ਦੇ ਨਾਲ ਹੀ ਤੁਹਾਡੇ ਸਾਰੇ ਲੜਾਈ ਝਗੜੇ, ਤੁਹਾਡੀਆਂ ਸਾਰੀਆਂ ਪ੍ਰੋਬਲਮ ਮੁਸ਼ਕਲਾਂ ਨੇ ਜਿਹੜੀਆਂ ਦੂਰ ਹੋ ਜਾਣਗੀਆਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਹਲਦੀ ਜਿਹੜੀ ਵੀ ਜਗ੍ਹਾ ਤੇ ਹੁੰਦੀ ਹੈ, ਜਿੱਥੇ ਵੀ ਹਲਦੀ ਹੁੰਦੀ ਹੈ ਨਾ, ਉੱਥੇ ਨਕਾਰਾਤਮਕ ਊਰਜਾ ਦਾ ਪ੍ਰਭਾਵ ਨਹੀਂ ਹੁੰਦਾ, ਕੋਈ ਵੀ ਮਾੜੀ ਸ਼ਕਤੀ ਨਹੀਂ ਹੁੰਦੀ, ਨੈਗੇਟਿਵ ਐਨਰਜੀ ਦਾ ਵਾਸ ਨਹੀਂ ਹੁੰਦਾ। ਇਸ ਦੇ ਲਈ ਅਸੀਂ ਜਦੋਂ ਵੀ ਆਪਣੇ ਘਰ ਦੇ ਵਿੱਚ ਕੋਈ ਵੀ ਕਿਸੇ ਵੀ ਤਰੀਕੇ ਦਾ ਅਸੀਂ ਸ਼ੁਭ ਕੰਮ ਕਰਦੇ ਹਾਂ ਨਾ, ਉਹ ਸ਼ੁਭ ਕੰਮ ਕਰਨ ਦੇ ਲਈ ਸਭ ਤੋਂ ਪਹਿਲਾਂ ਅਸੀਂ ਹਲਦੀ ਦਾ ਹੀ ਪ੍ਰਯੋਗ ਕਰਦੇ ਹਾਂ। ਤੇ ਦੂਸਰੀ ਚੀਜ਼ ਮੇਨ ਗੱਲ, ਜਿਹੜੀ ਹਲਦੀ ਹੁੰਦੀ ਹੈ ਨਾ, ਉਹ ਸਾਡੇ ਸੁੱਖ ਤੇ ਸੁਭਾਗਿਆ ਦਾ ਪ੍ਰਤੀਕ ਹੁੰਦੀ ਹੈ।
ਤੇ ਜਦੋਂ ਵੀ ਤੁਸੀਂ ਹਲਦੀ ਦੇ ਨਾਲ ਜੁੜੇ ਹੋਏ ਉਪਾਅ ਆਪਣੇ ਘਰ ਦੇ ਵਿੱਚ ਕਰਦੇ ਹੋ ਨਾ, ਤੇ ਅਚਾਨਕ ਹੀ ਤੁਹਾਡੇ ਘਰ ਦੇ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਂਦਾ ਹੈ। ਤੇ ਤੀਸਰੀ ਗੱਲ, ਜੋ ਹਲਦੀ ਹੁੰਦੀ ਹੈ ਇਹ ਸ਼੍ਰੀ ਹਰੀ ਵਿਸ਼ਨੂੰ ਜੀ ਦੇ ਨਾਲ ਜੁੜੀ ਹੁੰਦੀ ਹੈ। ਤੇ ਜਿਵੇਂ ਹੀ ਸ਼੍ਰੀ ਹਰੀ ਵਿਸ਼ਨੂੰ ਜੀ ਪ੍ਰਸੰਨ ਹੋ ਜਾਂਦੇ ਨੇ ਤੇ ਸਿੱਧਾ ਸਿੱਧਾ ਤੁਸੀਂ ਮਾਤਾ ਲਕਸ਼ਮੀ ਜੀ ਨੂੰ ਵੀ ਪ੍ਰਸੰਨ ਕਰ ਲੈਂਦੇ ਹੋ। ਤੇ ਗੱਲ ਕਰਦੇ ਹਾਂ ਹੁਣ ਇਸ ਉਪਾਅ ਬਾਰੇ ਵੀ ਇਸ ਉਪਾਅ ਨੂੰ ਕਿਵੇਂ, ਕਿਹੜੇ ਤਰੀਕੇ ਦੇ ਨਾਲ ਤੇ ਕਿਹੜਾ ਉਪਾਅ ਅਸੀਂ ਕਿਵੇਂ ਕਰਨਾ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ। ਜੇਕਰ ਤੁਹਾਨੂੰ ਸਾਡੀ ਇਸ ਤਰ੍ਹਾਂ ਦੀ ਉਪਾਅ ਦੀ ਵੀਡੀਓ ਚੰਗੀ ਲੱਗਦੀ ਹੈ, ਪਲੀਜ਼ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓਜ਼ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸੇ ਤਰ੍ਹਾਂ ਜੇਕਰ ਤੁਸੀਂ 4 ਮਈ 2025 ਨੂੰ ਸ਼੍ਰੀ ਹਰੀ ਵਿਸ਼ਨੂੰ ਜੀ ਦਾ ਧਿਆਨ ਵੀ ਧਰ ਲੈਂਦੇ ਹੋ, ਕਹਿਣ ਦਾ ਭਾਵ ਕਿ ਉਪਾਅ ਕਰਨ ਦੇ ਨਾਲ ਨਾਲ ਤੁਸੀਂ ਹਰੀ ਵਿਸ਼ਨੂੰ ਜੀ ਦਾ ਧਿਆਨ ਵੀ ਕਰ ਲੈਂਦੇ ਹੋ, ਤਾਂ ਵੀ ਤੁਹਾਨੂੰ ਇਸ ਦਿਨ ਬਹੁਤ ਹੀ ਵਧੀਆ ਚਮਤਕਾਰ ਤੁਹਾਡੇ ਨਾਲ ਹੋਣਗੇ। ਕਹਿਣ ਦਾ ਭਾਵ ਕਿ ਤੁਹਾਡੇ ਦੁੱਖ ਤਕਲੀਫ ਨੇ ਜਿਹੜੇ ਉਹ ਦੂਰ ਹੋ ਸਕਦੇ ਨੇ। ਤੇ ਜੇਕਰ ਇਸ ਦੇ ਨਾਲ ਨਾਲ ਤੁਸੀਂ ਉਪਾਅ ਵੀ ਕਰ ਲੈਂਦੇ ਹੋ, ਫਿਰ ਤੁਹਾਡੇ ਲਈ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਵੇਗੀ। ਇਸ ਉਪਾਅ ਨੂੰ ਕਰਨ ਦੇ ਨਾਲ ਨਾਲ ਤੁਸੀਂ ਆਪਣਾ ਭਾਗ ਤੇ ਕਿਸਮਤ ਨੂੰ ਤਾਂ ਚਮਕਾਓਗੇ ਹੀ, ਤੁਹਾਡੇ ਨਾਲ ਨਾਲ ਤੁਹਾਡੀਆਂ ਆਉਣ ਵਾਲੀਆਂ 7 ਪੀੜ੍ਹੀਆਂ ਦੀ ਕਿਸਮਤ ਵੀ ਚਮਕ ਜਾਵੇਗੀ ਇਸ ਉਪਾਅ ਨੂੰ ਕਰਨ ਦੇ ਨਾਲ। ਇਸ ਤਰੀਕੇ ਦੇ ਨਾਲ ਤੁਹਾਨੂੰ ਉਪਾਅ ਕਰਨ ਦੇ ਲਈ ਚਾਹੀਦੀ ਹੈ ਪੀਸੀ ਹਲਦੀ। ਜੇਕਰ ਤਾਂ ਤੁਹਾਡੇ ਘਰ ਦੇ ਵਿੱਚ ਪੀਸੀ ਹੋਈ ਹਲਦੀ ਹੈਗੀ ਤਾਂ ਤੁਸੀਂ ਉਸ ਦਾ ਇਸਤੇਮਾਲ ਕਰ ਸਕਦੇ ਹੋ, ਤੇ ਜੇਕਰ ਤੁਹਾਡੇ ਘਰ ਦੇ ਵਿੱਚ ਪੀਸੀ ਹੋਈ ਹਲਦੀ ਨਹੀਂ ਹੈਗੀ ਤਾਂ ਤੁਸੀਂ ਹਲਦੀ ਦੀ ਗੱਠ ਲੈ ਕੇ ਉਸ ਨੂੰ ਪੀਸ ਕੇ ਉਸ ਦਾ ਚੰਗੀ ਤਰ੍ਹਾਂ ਇੱਕ ਫਾਈਨ ਜਿਹਾ ਪਾਊਡਰ ਤਿਆਰ ਕਰ ਲੈਣਾ। ਤੇ ਇਸ ਦੇ ਨਾਲ ਨਾਲ ਤੁਹਾਨੂੰ ਚਾਹੀਦਾ ਹੈ ਥੋੜ੍ਹਾ ਜਿਹਾ ਪਾਣੀ ਚਾਹੀਦਾ, ਸ਼ੁੱਧ ਸਾਫ਼ ਸੁਥਰਾ ਪਾਣੀ ਹੋਵੇ, ਤੇ ਥੋੜ੍ਹਾ ਜਿਹਾ ਤੁਹਾਨੂੰ ਚਾਹੀਦਾ ਹੈ ਗੰਗਾ ਜਲ। ਇਸ ਤਰੀਕੇ ਦੇ ਨਾਲ ਤੁਸੀਂ ਇੱਕ ਕਟੋਰੀ ਦੇ ਵਿੱਚ ਤਾਂ ਪੀਸੀ ਹੋਈ ਹਲਦੀ ਲੈ ਲੈਣੀ ਹੈ ਤੇ ਇੱਕ ਖਾਲੀ ਕਟੋਰੀ ਲੈ ਲੈਣੀ। ਉਹ ਤੁਸੀਂ ਕੱਚ ਦੀ ਲੈ ਸਕਦੇ ਹੋ ਜਾਂ ਫਿਰ ਕਿਸੇ ਵੀ ਧਾਤੂ ਦੀ ਲੈ ਸਕਦੇ ਹੋ। ਇਸ ਦੇ ਵਿੱਚ ਤੁਸੀਂ 2-3 ਚੁਟਕੀਆਂ ਹਲਦੀ ਪਾ ਲੈਣੀ ਹੈ। ਹਲਦੀ ਪਾਉਣ ਦੇ ਨਾਲ ਨਾਲ ਥੋੜ੍ਹਾ ਜਿਹਾ ਤੁਸੀਂ ਇਸ ਹਲਦੀ ਦੇ ਵਿੱਚ ਪਾਣੀ ਪਾਉਣਾ ਹੈ ਤੇ ਥੋੜ੍ਹਾ ਜਿਹਾ ਤੁਸੀਂ ਪਾਉਣਾ ਹੈ ਗੰਗਾ ਜਲ। ਦੋਨਾਂ ਹੀ ਚੀਜ਼ਾਂ ਨੂੰ ਤੁਸੀਂ ਪਾ ਕੇ ਮਿਕਸ ਕਰ ਲੈਣਾ ਹੈ। ਜਿਵੇਂ ਹੀ ਤੁਸੀਂ ਇਹ ਹਲਦੀ ਦਾ ਪਾਣੀ ਤਿਆਰ ਕਰਨਾ ਹੈ ਨਾ, ਤੇ ਇੱਥੇ ਤੁਸੀਂ ਇੱਕ ਮੰਤਰ ਬੋਲਣਾ ਹੈ। ਮੰਤਰ ਵੀ ਨਹੀਂ, ਇੱਕ ਵਰਡ ਬੋਲਣਾ ਹੈ। ਵਰਡ ਹੈ ਸ਼ਰੀਮ, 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 ਸ਼ਰੀਮ। ਇਸ ਤਰੀਕੇ ਦੇ ਨਾਲ ਤੁਸੀਂ 3 ਵਾਰ ਬੋਲ ਦੇਣਾ ਹੈ।
ਇਸ ਤਰੀਕੇ ਦੇ ਨਾਲ ਜਿਹੜਾ ਇਹ ਤੁਸੀਂ ਹਲਦੀ ਵਾਲਾ ਜਿਹੜਾ ਜਲ ਪਾਣੀ ਤਿਆਰ ਕੀਤਾ ਹੈ ਨਾ, ਇਹ ਹੁਣ ਮੰਤਰਿਤ ਹੋ ਚੁੱਕਾ ਹੈ, ਇਹ ਕੋਈ ਆਮ ਚੀਜ਼ ਨਹੀਂ ਰਹਿ ਚੁੱਕੀ। ਇਹ ਜਿਹੜਾ ਤੁਸੀਂ ਹਲਦੀ ਵਾਲਾ ਪਾਣੀ ਤਿਆਰ ਕੀਤਾ ਹੈ ਨਾ, ਤੇ ਇਸ ਹਲਦੀ ਵਾਲੇ ਪਾਣੀ ਨੂੰ ਤੁਸੀਂ ਹੁਣ ਆਪਣੇ ਘਰ ਦੇ ਵਿੱਚ ਹਰ ਇੱਕ ਕੋਨੇ ਦੇ ਵਿੱਚ ਤੁਸੀਂ ਜਾ ਕੇ ਇਸ ਪਾਣੀ ਦਾ ਛਿੜਕਾਅ ਕਰਨਾ ਹੈ। ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ, ਇਸ ਦਾ ਛਿੜਕਾਅ ਕਰਦੇ ਸਮੇਂ ਵੀ ਕੋਈ ਵੀ ਤੁਹਾਡੇ ਘਰ ਦਾ ਕੋਨਾ ਖਾਲੀ ਨਹੀਂ ਬਚਣਾ ਚਾਹੀਦਾ। ਸਿਰਫ ਤਾਂ ਸਿਰਫ ਤੁਹਾਡੇ ਘਰ ਦੇ ਜਿਹੜੇ ਵਾਸ਼ਰੂਮ ਨੇ, ਬਾਥਰੂਮ ਨੇ ਜਾਂ ਫਿਰ ਟੋਇਲਟ ਏ, ਉਹਨਾਂ ਨੂੰ ਛੱਡ ਕੇ ਬਾਕੀ ਸਾਰੇ ਘਰ ਦੇ ਵਿੱਚ ਤੁਸੀਂ ਇਸ ਹਲਦੀ ਵਾਲੇ ਪਾਣੀ ਦਾ ਛਿੜਕਾਅ ਕਰਨਾ ਹੈ। ਤੁਹਾਡੇ ਘਰ ਦੇ ਵਿੱਚ ਜਿੰਨੇ ਵੀ ਕਮਰੇ ਨੇ, ਰਸੋਈ ਹੈ, ਘਰ ਦਾ ਮੇਨ ਗੇਟ ਹੈ, ਬਾਲਕੋਨੀ ਹੈ, ਜਿੰਨੇ ਵੀ ਜਗ੍ਹਾ ਬਣੀ ਹੋਈ ਹੈ, ਹਰ ਇੱਕ ਜਗ੍ਹਾ ਤੇ ਤੁਸੀਂ ਇਸ ਪਾਣੀ ਦਾ ਛਿੜਕਾਅ ਕਰ ਦੇਣਾ ਹੈ। ਜਦੋਂ ਤੁਸੀਂ ਇਸ ਹਲਦੀ ਵਾਲੇ ਪਾਣੀ ਦਾ ਛਿੜਕਾਅ ਕਰਨਾ ਹੈ, ਉਸ ਸਮੇਂ ਤੁਸੀਂ ਇੱਕ ਮੰਤਰ ਬੋਲਣਾ ਹੈ। ਇਸ ਮੰਤਰ ਨੂੰ ਤੁਸੀਂ ਨੋਟ ਕਰ ਸਕਦੇ ਹੋ ਕਾਪੀ ਤੇ ਜਾਂ ਫਿਰ ਧਿਆਨ ਦੇ ਨਾਲ ਤੁਸੀਂ ਸੁਣ ਸਕਦੇ ਹੋ। ਤੇ ਮੰਤਰ ਹੈ ਓਮ ਨਮੋ ਭਗਵਤੇ ਵਾਸੁਦੇਵਾਏ ਨਮः। ਇਹ ਮੰਤਰ ਤੁਸੀਂ ਬੋਲਦੇ ਹੋਏ ਹਲਦੀ ਦਾ ਛਿੜਕਾਅ ਕਰ ਦੇਣਾ ਆਪਣੇ ਘਰ ਦੇ ਵਿੱਚ, ਕਿਉਂਕਿ ਇਹ ਜਿਹੜਾ ਮੰਤਰ ਹੈ ਇਹ ਸ਼੍ਰੀ ਹਰੀ ਵਿਸ਼ਨੂੰ ਜੀ ਦਾ ਬਹੁਤ ਹੀ ਜ਼ਿਆਦਾ ਮਹਾ ਚਮਤਕਾਰੀ ਮੰਤਰ ਹੈ। ਜੇਕਰ ਤੁਹਾਨੂੰ ਇਹ ਮੰਤਰ ਬੋਲਣ ਦੇ ਵਿੱਚ ਔਖਾ ਲੱਗਦਾ, ਤੁਸੀਂ ਇਸ ਮੰਤਰ ਨੂੰ ਬੋਲ ਨਹੀਂ ਸਕਦੇ, ਤਾਂ ਤੁਸੀਂ ਬੋਲੋ ਜੈ ਸ਼੍ਰੀ ਰਾਮ ਜੈ ਸੀਤਾ ਰਾਮ, ਜੈ ਸ਼੍ਰੀ ਰਾਮ ਜੈ ਸੀਤਾ ਰਾਮ। ਜਾਂ ਫਿਰ ਬੋਲ ਸਕਦੇ ਹੋ ਜੈ ਸ਼੍ਰੀ ਹਰੀ ਵਿਸ਼ਨੂੰ ਜੈ ਮਾਤਾ ਲਕਸ਼ਮੀ, ਜੈ ਸ਼੍ਰੀ ਹਰੀ ਵਿਸ਼ਨੂੰ ਜੈ ਮਾਤਾ ਲਕਸ਼ਮੀ। ਇਸ ਤਰੀਕੇ ਦੇ ਨਾਲ ਵੀ ਤੁਸੀਂ ਬੋਲ ਸਕਦੇ ਹੋ। ਇਹ ਜ਼ਰੂਰ ਬੋਲਣਾ, ਕਿਉਂਕਿ ਜਿਹੜਾ ਪਰਮਾਤਮਾ ਹੁੰਦਾ ਹੈ ਨਾ, ਉਹ ਸਾਡੇ ਮਨ ਦੀ ਭਾਵਨਾ ਨੂੰ ਦੇਖਦੇ ਆ ਕਿ ਅਸੀਂ ਕਿਸ ਤਰੀਕੇ ਦੇ ਨਾਲ ਉਹਨਾਂ ਦਾ ਪਾਠ ਪੂਜਾ ਤੇ ਉਹਨਾਂ ਦੀ ਆਰਾਧਨਾ ਕਰਦੇ ਆ। ਇਸ ਤਰੀਕੇ ਦੇ ਨਾਲ ਹਲਦੀ ਵਾਲੇ ਪਾਣੀ ਦਾ ਛਿੜਕਾਅ ਆਪਣੇ ਘਰ ਦੇ ਕੋਨੇ-ਕੋਨੇ ਦੇ ਵਿੱਚ ਪੂਰੇ ਵਿਸ਼ਵਾਸ ਦੇ ਨਾਲ ਤੁਸੀਂ ਕਰ ਦੇਣਾ ਹੈ। ਜਿਹੜਾ ਘਰ ਦਾ ਮੇਨ ਗੇਟ ਹੈ, ਉੱਥੇ ਤਾਂ ਤੁਸੀਂ ਖਾਸ ਕਰਕੇ ਇਸ ਪਾਣੀ ਦਾ ਛਿੜਕਾਅ ਕਰਨਾ, ਕਿਉਂਕਿ ਜਿਹੜਾ ਸਾਡੇ ਘਰ ਦਾ ਮੇਨ ਗੇਟ ਹੈ, ਉੱਥੋਂ ਹੀ ਸਾਡੇ ਘਰ ਦੇ ਵਿੱਚ ਧਨ ਦੀ ਦੇਵੀ ਮਾਂ ਲਕਸ਼ਮੀ ਜੀ ਪ੍ਰਵੇਸ਼ ਕਰਦੀ ਸਾਡੇ ਘਰ ਦੇ ਮੇਨ ਗੇਟ ਤੋਂ, ਤੇ ਸਾਡੇ ਘਰ ਦੇ ਵਿੱਚ ਸਕਾਰਾਤਮਕ ਊਰਜਾ ਦਾ ਵਾਸ ਵੀ ਸਾਡੇ ਘਰ ਦੇ ਮੇਨ ਗੇਟ ਤੋਂ ਹੀ ਹੁੰਦਾ ਹੈ। ਤੇ ਜਿਵੇਂ ਹੀ ਤੁਸੀਂ ਆਪਣੇ ਘਰ ਦੇ ਵਿੱਚ ਹਲਦੀ ਵਾਲੇ ਪਾਣੀ ਦਾ ਛਿੜਕਾਅ ਕਰ ਦਿਓਗੇ, ਤਾਂ ਤੁਹਾਡੇ ਘਰ ਦੇ ਵਿੱਚ ਜੇਕਰ ਕੋਈ ਵਾਸਤੂ ਦੋਸ਼ ਹੋਵੇਗਾ, ਉਹ ਵੀ ਦੂਰ ਹੋ ਜਾਵੇਗਾ। ਇਸ ਦੇ ਨਾਲ ਨਾਲ ਜੇਕਰ ਤੁਹਾਡੇ ਘਰ ਨੂੰ ਕਿਸੇ ਦੀ ਨਜ਼ਰ ਲੱਗ ਗਈ, ਉਹ ਵੀ ਤੁਰੰਤ ਦੂਰ ਹੋ ਜਾਵੇਗੀ। ਤੇ ਜੇਕਰ ਦੁਬਾਰਾ ਤੋਂ ਤੁਹਾਨੂੰ ਇਸ ਤਰ੍ਹਾਂ ਹੁੰਦਾ ਹੈ ਕਿ ਤੁਹਾਡੇ ਘਰ ਨੂੰ ਕਿਸੇ ਦੀ ਬੁਰੀ ਨਜ਼ਰ ਨਾ ਲੱਗ ਜਾਵੇ, ਤਾਂ ਦੁਬਾਰਾ ਤੋਂ ਤੁਹਾਡੇ ਘਰ ਨੂੰ ਕਿਸੇ ਦੀ ਵੀ ਬੁਰੀ ਨਜ਼ਰ ਨਹੀਂ ਲੱਗੇਗੀ। ਕਿਉਂਕਿ ਇਹ ਉਪਾਅ ਕਰਨ ਦੇ ਨਾਲ ਜੇਕਰ ਸਾਡੇ ਘਰ ਦੇ ਵਿੱਚ ਕਿਸੇ ਦੀ ਬੁਰੀ ਨਜ਼ਰ ਲੱਗੀ ਹੁੰਦੀ ਹੈ ਤਾਂ ਤੁਰੰਤ ਦੂਰ ਹੋ ਜਾਂਦੀ ਹੈ, ਤੇ ਜੇਕਰ ਨਹੀਂ ਲੱਗੀ ਹੁੰਦੀ ਤਾਂ ਉਹ ਸਾਡੇ ਘਰ ਨੂੰ ਬਚਾ ਕੇ ਰੱਖਦੀ, ਸਾਡੇ ਘਰ ਨੂੰ ਬੁਰੀ ਨਜ਼ਰ ਨਹੀਂ ਲੱਗਣ ਦਿੰਦੀ। ਤੇ ਜਿਵੇਂ ਹੀ ਤੁਸੀਂ ਹਲਦੀ ਦੇ ਇਹ ਉਪਾਅ ਕਰਨਾ ਸ਼ੁਰੂ ਕਰ ਦਿਓਗੇ ਨਾ, ਤੁਸੀਂ ਦੇਖੋਗੇ ਕਿ ਧਨ ਦੇ ਸਾਰੇ ਰਸਤੇ ਤੁਹਾਡੇ ਖੋਲ੍ਹਦੇ ਚਲੇ ਜਾਣਗੇ। ਤੁਹਾਡੇ ਘਰ ਦੇ ਜਿਹੜਾ ਪੈਸਾ ਹੈ, ਧਨ, ਉਸ ਦੇ ਵਿੱਚ ਰੁਕਾਵਟਾਂ ਆ ਰਹੀਆਂ ਸੀ ਵੀ ਤੁਹਾਡੇ ਘਰ ਦੇ ਵਿੱਚ ਪੈਸਾ ਆ ਨਹੀਂ ਰਿਹਾ, ਜਾਂ ਫਿਰ ਤੁਹਾਡੇ ਘਰ ਦੇ ਵਿੱਚੋਂ ਪੈਸਾ ਕਿਸੇ ਨੇ ਲੈ ਲਿਆ, ਉਧਾਰ ਲੈ ਲਿਆ, ਉਹ ਪੈਸਾ ਵਾਪਸ ਨਹੀਂ ਦੇ ਰਿਹਾ। ਪੈਸੇ ਦੇ ਸੰਬੰਧੀ ਤੁਹਾਡੇ ਘਰ ਦੇ ਵਿੱਚ ਜੋ ਵੀ ਪ੍ਰੋਬਲਮ ਆ ਰਹੀਆਂ ਸੀ ਕਿ ਜਾਂ ਫਿਰ ਤੁਹਾਨੂੰ ਕਿਸੇ ਤੋਂ ਪੈਸਾ ਉਧਾਰ ਲੈਣਾ ਪੈ ਰਿਹਾ, ਤਾਂ ਇਸ ਤਰ੍ਹਾਂ ਦੀਆਂ ਸਾਰੀਆਂ ਜਿਹੜੀਆਂ ਸਮੱਸਿਆਵਾਂ ਨੇ ਉਹ ਦੂਰ ਹੋ ਜਾਣਗੀਆਂ। ਕਿਉਂਕਿ ਸ਼੍ਰੀ ਹਰੀ ਵਿਸ਼ਨੂੰ ਜੀ ਬਹੁਤ ਹੀ ਜਲਦੀ ਪ੍ਰਸੰਨ ਹੋ ਜਾਂਦੇ ਨੇ ਹਲਦੀ ਵਾਲੇ ਉਪਾਅ ਦੇ ਨਾਲ। ਇਸ ਤਰੀਕੇ ਦੇ ਨਾਲ ਜਿਵੇਂ ਤੁਸੀਂ ਹਲਦੀ ਵਾਲਾ ਉਪਾਅ ਕੀਤਾ ਤਾਂ ਤੁਹਾਡੀ ਕੁੰਡਲੀ ਦੇ ਵਿੱਚ ਦੇਵ ਗੁਰੂ ਬ੍ਰਹਿਸਪਤੀ ਗ੍ਰਹਿ ਹੈ ਜੋ ਉਹ ਮਜ਼ਬੂਤ ਹੋ ਜਾਵੇਗਾ, ਜੋ ਕਿ ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਧਨ ਦਿੰਦੇ ਨੇ। ਇਹ ਛੋਟਾ ਜਿਹਾ ਉਪਾਅ ਹੈ, ਇਸ ਨੂੰ ਤੁਸੀਂ 8 ਮਈ 2025 ਦੇ ਦਿਨ ਜ਼ਰੂਰ ਕਰਿਓ। ਇਸ ਦੇ ਨਾਲ ਤੁਹਾਨੂੰ ਇੱਕ ਛੋਟਾ ਜਿਹਾ ਉਪਾਅ ਹੋਰ ਦੱਸਣ ਲੱਗੇ ਹਾਂ। ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਹਲਦੀ ਦਾ ਗਾੜਾ ਗਾੜਾ ਪੇਸਟ ਬਣਾ ਲੈਣਾ ਹੈ ਤੇ ਤੁਸੀਂ ਇਸ ਦੇ ਨਾਲ ਦੋ ਸਵਾਸਤਿਕ ਆਪਣੇ ਘਰ ਦੇ ਵਿੱਚ ਬਣਾਉਣੇ ਨੇ। ਤੇ ਇਹ ਦੋ ਸਵਾਸਤਿਕ ਤੁਸੀਂ ਆਪਣੇ ਘਰ ਦਾ ਜਿਹੜਾ ਮੇਨ ਗੇਟ ਹੈ ਨਾ, ਉੱਥੇ ਬਣਾਉਣੇ ਨੇ। ਆਪਣੇ ਘਰ ਦੇ ਮੇਨ ਗੇਟ ਦੇ ਬਾਹਰ ਵਾਲੀ ਤਰਫ ਤੁਸੀਂ ਬਣਾਉਣੇ ਆ। ਜੇਕਰ ਤੁਸੀਂ ਇਸ ਉਪਾਅ ਨੂੰ ਕਰ ਲੈਂਦੇ ਹੋ 8 ਮਈ 2025 ਦੇ ਦਿਨ, ਤਾਂ ਤੁਸੀਂ ਸਮਝ ਲਓ ਕਿ ਤੁਹਾਨੂੰ ਸੁਭਾਗਿਆ ਤਾਂ ਪ੍ਰਾਪਤ ਹੋਵੇਗਾ ਹੀ ਹੋਵੇਗਾ। ਧਨ ਦੇ ਅੰਬਾਰ ਤੁਹਾਡੇ ਘਰ ਦੇ ਵਿੱਚ ਲੱਗ ਜਾਣਗੇ। ਤੇ ਇਸ ਦੇ ਨਾਲ ਨਾਲ ਤੁਲਸੀ ਦੇ ਪੌਦੇ ਦੇ ਕੋਲ ਦੇਸੀ ਘਿਓ ਦਾ ਦੀਵਾ ਜ਼ਰੂਰ ਤੁਸੀਂ ਪ੍ਰਜਵਲਿਤ ਕਰਨਾ ਹੈ, ਕਿਉਂਕਿ ਬਿਨਾਂ ਤੁਲਸੀ ਮਾਤਾ ਦੇ ਸ਼੍ਰੀ ਹਰੀ ਵਿਸ਼ਨੂੰ ਜੀ ਦਾ ਭੋਗ ਤੇ ਉਹਨਾਂ ਦੀ ਪੂਜਾ ਦੋਨੋਂ ਹੀ ਅਧੂਰੇ ਮੰਨੇ ਜਾਂਦੇ ਨੇ। ਜਿਨ੍ਹਾਂ ਦੇ ਘਰ ਦੇ ਵਿੱਚ ਤੁਲਸੀ ਦਾ ਪੌਦਾ ਨਹੀਂ ਹੈਗਾ ਜਾਂ ਫਿਰ ਤੁਲਸੀ ਦਾ ਪੌਦਾ ਸੁੱਕ ਗਿਆ ਹੈ, ਉਹ ਜ਼ਰੂਰ ਕੋਸ਼ਿਸ਼ ਕਰਨ ਕਿ ਇਸ ਮਹੀਨੇ ਦੇ ਵਿੱਚ ਤੁਲਸੀ ਦਾ ਪੌਦਾ ਆਪਣੇ ਘਰ ਦੇ ਵਿੱਚ ਜ਼ਰੂਰ ਲੈ ਕੇ ਆਉਣ। ਇਸ ਦੇ ਨਾਲ ਨਾਲ ਹਲਦੀ ਦੇ ਪਾਣੀ ਦਾ ਇਹ ਛੋਟਾ ਜਿਹਾ ਉਪਾਅ ਜ਼ਰੂਰ ਕਰਿਓ, ਤੁਹਾਡੇ ਨਾਲ ਬਹੁਤ ਹੀ ਚਮਤਕਾਰੀ ਤੁਹਾਨੂੰ ਫਾਇਦੇ ਹੋਣਗੇ, ਬਹੁਤ ਚਮਤਕਾਰ ਹੋਣਗੇ ਤੁਹਾਡੇ ਨਾਲ। ਹਾਂਜੀ, ਇਹੀ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਛੋਟਾ ਜਿਹਾ ਉਪਾਅ ਹਲਦੀ ਦੇ ਪਾਣੀ ਦਾ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।